ਕਿੱਥੇ ਕਿੱਥੇ ਮਾਰਚ ਕੀਤਾ ਗਿਆ ਜੀ? ਕਾਲਾ ਸੰਘਿਆਂ ਜੀ?
ਹਾਂ ਜੀ, ਕਾਲਾ ਸੰਘਿਆਂ ਤੇ ਇਲਾਕੇ ਦੇ ਵਿੱਚ ਹੀ।
ਅੱਛਾ ਜੀ। ਥੋੜ੍ਹਾ ਜਿਹਾ ਅੱਗੇ ਆ ਜਾਓ, ਧੁੱਪ ਜੀ ਫਿਰ। ਥੋੜ੍ਹਾ ਲਾਗੇ ਹੋਈ। ਸਰ, ਅੱਜ ਕਾਲਾ ਸੰਘਿਆਂ ਵਿਖੇ ਜੋ ਕਿਸਾਨੀ ਅੰਦੋਲਨ ਚੱਲ ਰਿਹਾ, ਟਰੈਕਟਰ ਮਾਰਚ ਕੀਤਾ ਗਿਆ, ਕੀ ਕਹਿਣਾ ਚਾਹੋਗੇ ਜੀ?
ਅੱਜ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਪੂਰੇ ਹਿੰਦੁਸਤਾਨ ਪੱਧਰ ਤੇ ਅੱਜ ਜਿਹੜਾ ਪ੍ਰਦਰਸ਼ਨ ਸਾਰੇ ਕਿਸਾਨਾਂ ਨੇ ਕੀਤਾ ਤੇ ਉਸ ਕੜੀ ਵਜੋਂ ਅੱਜ ਕਾਲਾ ਸੰਘਿਆਂ ਦੇ ਵਿੱਚ ਵੀ ਕਿਰਤੀ ਕਿਸਾਨ ਯੂਨੀਅਨ ਦੀ ਤੇ ਇਲਾਕੇ ਦੇ ਜਿਹੜੇ ਕਿਸਾਨ ਆ, ਇਕੱਠੇ ਹੋ ਕੇ ਇਲਾਕੇ ਦੇ ਵਿੱਚ ਕਿਸਾਨ ਮਾਰਚ ਕੀਤਾ ਤੇ ਉਹਦਾ ਅੱਜ ਮੋਦੀ ਸਰਕਾਰ ਦੇ ਖਿਲਾਫ ਜਿਹੜਾ ਇਹ ਪ੍ਰਦਰਸ਼ਨ ਹੈ, ਇਹ ਜਿਹੜੇ ਤਿੰਨ ਖੇਤੀ ਕਾਨੂੰਨ ਬਣਾਏ ਆ, ਉਹਨੂੰ ਵਿੰਗੇ ਟੇਢੇ ਢੰਗ ਦੇ ਨਾਲ ਫੇਰ ਲਾਗੂ ਕਰਨ ਜਾ ਰਹੀ ਹੈ। ਇਸ ਲਈ ਉਹਨਾਂ ਸਰਕਾਰਾਂ ਨੂੰ ਦਾ ਜਵਾਬ ਦੇਣ ਲਈ ਅੱਜ ਕਿਸਾਨੀ ਜਿਹੜੀ ਆ ਸਾਰੀ ਦੇਸ਼ ਪੱਧਰ ਤੇ ਅੱਜ ਇਕਜੁੱਟ ਹੈ ਤੇ ਉਹ ਅੱਜ ਅਹਿਦ ਕਰ ਰਹੇ ਆ ਕਿ ਜਿੰਨਾ ਚਿਰ ਇਹ ਸਾਰੇ ਖੇਤੀ ਦੇ ਕਾਨੂੰਨ ਤੇ ਹੋਰ ਜਿਹੜੇ ਮਾਰੂ ਕਾਨੂੰਨ ਜਿਹੜੇ ਇਹਨਾਂ ਨੇ ਬਣਾਏ ਆ, ਉਹ ਜਿੰਨਾ ਚਿਰ ਵਾਪਸ ਨਹੀਂ ਹੁੰਦੇ, ਓਨਾ ਚਿਰ ਸਾਡੀ ਜਿਹੜੀ ਇਹ ਲੜਾਈ ਲਗਾਤਾਰ ਜਾਰੀ ਰਹੂਗੀ ਤੇ ਸੰਘਰਸ਼ ਜਿਹੜਾ ਓਨਾ ਚਿਰ ਅੱਗੇ ਵਧਦਾ ਰਹੂਗਾ।
ਇਹ ਸਰਪੰਚ ਸਾਹਿਬ, ਜਿਹੜਾ ਟਰੈਕਟਰ ਮਾਰਚ ਕੱਢਿਆ ਗਿਆ, ਇਹ ਕਿੱਥੋਂ ਤੱਕ ਕੀਤਾ ਗਿਆ ਜੀ?
ਇਹ ਜਿਹੜਾ ਟਰੈਕਟਰ ਮਾਰਚ ਅੱਜ ਇਲਾਕੇ ਦੇ ਵਿੱਚ ਪਿੰਡ ਕਾਲਾ ਸੰਘਿਆਂ ਤੋਂ ਹੁੰਦਾ ਹੋਇਆ ਜੱਲੋਵਾਲ ਤੇ ਸੰਧੂ ਚੱਠਾ, ਸੰਧੂ ਚੱਠੇ ਤੋਂ ਸੁੰਡਲਾ ਤੇ ਕੇਸਰਪੁਰ ਤੇ ਆਪਣੇ ਸੁੰਡਲਾ ਤੇ ਚੱਕ ਕਲਾਂ ਤੇ ਸਖਾਣੀ ਤੋਂ ਹੁੰਦਾ ਹੋਇਆ ਮੰਡੇਰਾਂ ਤੋਂ ਤੇ ਇਹ ਅੱਜ ਕਾਲਾ ਸੰਘਿਆਂ ਦੇ ਵਿੱਚ ਪਹੁੰਚਿਆ ਤੇ ਇੱਥੇ ਸਮਾਪਤ ਕੀਤਾ। ਤੇ ਸਾਰੇ ਕਿਸਾਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਆਪਣਾ ਕੀਮਤੀ ਟਾਈਮ ਕੱਢ ਕੇ ਸਾਡਾ ਸਹਿਯੋਗ ਦਿੱਤਾ ਔਰ ਆਪਣੇ
ਕਿਸਾਨੀ ਨੂੰ ਲੈ ਕੇ ਆਪਣੀਆਂ ਮੁੱਖ ਮੰਗਾਂ ਹੋਰ ਕਿਹੜੀਆਂ ਜੀ?
ਕਿਸਾਨੀ ਦੀਆਂ ਮੁੱਖ ਮੰਗਾਂ ਆਪਣੇ ਜਿਹੜੀ ਕਿਸਾਨ ਦੀ ਜਿਣਸ ਆ, ਉਹਦੀ ਪ੍ਰਾਈਸ ਜਿਹੜੀ ਆ ਉਹ ਬੰਨ੍ਹੀ ਜਾਵੇ ਤੇ ਹੋਰ ਖੇਤੀ ਕਾਨੂੰਨ ਜਿਹੜੇ ਆ ਤਿੰਨ, ਉਹ ਲਾਗੂ ਕੀਤੇ ਜਾਣ ਤੇ ਮਜ਼ਦੂਰ ਵਿਰੋਧੀ ਜਿਹੜੀ ਨੀਤੀ ਆ ਉਹ ਬੰਦ ਕੀਤੀ ਜਾਵੇ। ਤੇ ਅਸੀਂ ਅੱਜ ਇਹ ਇਕੱਲੇ ਖੇਤੀ ਕਾਨੂੰਨ ਹੀ ਨਹੀਂ ਹੈ, ਇਹ ਹੋਰ ਜਿਹੜੇ ਕਾਰਪੋਰੇਟ ਘਰਾਣਿਆਂ ਦੇ ਨਾਲ ਸੌਦੇ ਕੀਤੇ ਆ, ਉਹਨਾਂ ਦੇ ਖਿਲਾਫ ਵੀ ਜਿਹੜੇ ਅੱਜ ਹਿੰਦੁਸਤਾਨ ਪੱਧਰ ਤੇ ਜਿਹੜੀ ਇਹ ਲੜਾਈ ਵੱਡੀ ਪੱਧਰ ਤੇ ਲੈ ਕੇ ਜਾਵਾਂਗੇ। ਤੇ
ਸਰਪੰਚ ਸਾਹਿਬ, ਸਰਦਾਰ ਜਗਜੀਤ ਸਿੰਘ ਡੱਲੇਵਾਲ ਕਾਫੀ ਲੰਬੇ ਸਮੇਂ ਤੋਂ ਭੁੱਖ ਹੜਤਾਲ ਤੇ ਬੈਠੇ ਨੇ, ਮਰਨ ਵਰਤੇ ਤੇ ਬੈਠੇ ਆ, ਕੀ ਕਹਿਣਾ ਚਾਹੋਗੇ ਇਸ ਸੰਬੰਧੀ 'ਚ?
ਅਸੀਂ ਉਹਨਾਂ ਦੇ ਜਿਹੜਾ ਮਰਨ ਵਰਤ ਦਾ ਸੰਘਰਸ਼ ਹੈ, ਉਹਦੇ ਨਾਲ ਆ ਅਸੀਂ ਖੜ੍ਹੇ ਹਾਂ ਤੇ ਜਿੰਨਾ ਚਿਰ ਇਹ ਮੰਗਾਂ ਸਾਰੇ ਸਾਡੇ ਕਿਸਾਨਾਂ ਦੀਆਂ, ਉਹ ਸਾਰਾ ਜੋ ਸੰਯੁਕਤ ਮੋਰਚਾ ਸਾਨੂੰ ਹੁਕਮ ਦਊਗਾ, ਉਹਦੇ ਮੁਤਾਬਕ ਅਸੀਂ ਹਰੇਕ ਤਰ੍ਹਾਂ ਡਟਣ ਨੂੰ ਤਿਆਰ ਹਾਂ ਤੇ ਸਾਰਾ ਜਿਹੜਾ ਪੰਜਾਬ ਦਾ ਕਿਸਾਨ ਹੈ ਉਹ ਡੱਲੇਵਾਲ ਦੇ ਮਗਰ ਹੈ। ਧੰਨਵਾਦ।